BTV ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ Alberta ਦੀ ਰਾਜਧਾਨੀ Edmonton ਤੋਂ ਮੇਰੇ ਵੱਲੋਂ ਜਾਣੀ ਗੁਰਜੀਤ ਸਿੰਘ ਵੱਲੋਂ ਇੱਕ ਵਾਰੀ ਫੇਰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਮੈਂ ਤੁਹਾਡੇ ਨਾਲ ਫੇਰ ਰੂਬਰੂ ਹੋਣ ਲੱਗਿਆ ਨਵੀਆਂ ਗੱਲਾਂ ਨਵੀਆਂ ਖਬਰਾਂ ਦੇ ਨਾਲ। ਗੱਲਬਾਤ ਸ਼ੁਰੂ ਕਰੀਏ ਉਸ ਤੋਂ ਪਹਿਲਾਂ ਹਰ ਰੋਜ਼ ਦੀ ਤਰ੍ਹਾਂ ਮੇਰਾ ਸਾਥ ਦੇ ਰਹੇ ਨੇ ਪ੍ਰੋਫੈਸਰ ਅਸ਼ੋਕ ਅਚਿੱਤ ਜੀ। ਉਹ ਪ੍ਰੋਫੈਸਰ ਸਾਹਿਬ ਨੂੰ ਨਾਲ ਲੈ ਲਈਏ। ਪ੍ਰੋਫੈਸਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ। ਤੇ ਮੇਰੇ ਵੱਲੋਂ ਵੀ BTV ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ ਜੀ।
ਕਦੀ ਵੀ ਕਿਸੇ ਚੀਜ਼ ਪਿੱਛੇ ਐਨੇ ਪਾਗਲ ਨਾ ਹੋਵੋ ਕਿ ਆਪਣੇ ਆਪ ਨੂੰ ਹੀ ਗਵਾ ਦਿਓ।
ਬਿਲਕੁਲ ਜੀ, ਪਰ ਅਗਰ ਉਹ ਚੀਜ਼ ਦੇਖੋ ਪਾਗਲ ਹੋਣ ਦਾ, ਜੇ ਤਾਂ ਕੋਈ ਚੀਜ਼ ਲਾਲਚ ਬਖਸ਼ ਆਪਾਂ ਪੈਂਦੇ ਆ ਤਾਂ ਫੇਰ ਤਾਂ ਪਾਗਲ ਹੋਣਾ ਜਿਹੜਾ ਬਹੁਤ ਮਾੜਾ ਆ, ਪਰ ਅਗਰ ਕੋਈ ਪ੍ਰਮਾਤਮਾ ਨੂੰ ਪਾਉਣ ਲਈ ਮੇਰਾ ਖਿਆਲ ਕੋਈ ਪਿੱਛੇ ਪੈ ਜਾਏ ਤੇ ਉਹਦੇ ਵਿੱਚ ਤਾਂ ਪਾਗਲ ਵੀ ਹੋ ਜਾਵੇ ਭਾਜੀ, ਮੇਰੇ ਹਿਸਾਬ ਨਾਲ ਤੁਸੀਂ ਮੇਰੇ ਵਿਚਾਰ ਦਾ ਸਮਰਥਨ ਕਰੋਗੇ, ਉਹ ਚੱਲਦਾ।
ਹਾਂਜੀ, ਆਪਾਂ ਦੇਖਣਾ ਪੈਣਾ ਸੀ ਕੀ ਜਾਣੇ ਕੀ ਕਿਹਦੇ ਪਿੱਛੇ ਜਾਣ ਲੱਗੇ ਆ। ਕਈ ਵਾਰੀ ਆਪਣਾ ਨੁਕਸਾਨ ਕਰਾ ਲੈਂਦੇ ਹਾਂ, ਕਈ ਵਾਰੀ ਅਸੀਂ ਕੁਝ ਅਚੀਵ ਕਰ ਜਾਂਦੇ ਹਾਂ।
ਇਹਦੇ ਪਿੱਛੇ ਜਾ ਅਚੀਵ ਕਰ।
ਤੇ ਜੇ ਆਪਾਂ ਗੱਲ ਕਰੀਏ ਅੱਜ ਦਾ ਦਿਨ ਇੱਕ ਉਹ ਇਤਿਹਾਸਕ ਦਿਨ ਹੈ, 26 ਫਰਵਰੀ 1926 ਨੂੰ ਬੱਬਰ ਅਕਾਲੀ ਮੂਵਮੈਂਟ ਦੇ ਵਿੱਚ 6 ਬੰਦਿਆਂ ਨੂੰ ਫਾਂਸੀ ਦੀ ਸਜ਼ਾ ਹੋਈ ਸੀ। ਕਿਉਂ? ਕਿਉਂਕਿ ਇਹਨਾਂ ਨੇ ਅੰਗਰੇਜ਼ਾਂ ਦੇ ਖਿਲਾਫ 1920 ਵਿੱਚ ਮੋਰਚਾ ਖੋਲ੍ਹਿਆ ਹੋਇਆ ਸੀਗਾ। ਜਿਹੜੇ 6 ਬੰਦੇ ਸੀਗੇ ਉਹਨਾਂ ਦੇ ਨਾਮ ਜੇ ਆਪਾਂ ਗੱਲ ਕਰੀਏ ਤਾਂ ਨੰਬਰ 1 ਤੇ ਜਥੇਦਾਰ ਕਿਸ਼ਨ ਸਿੰਘ ਗੜਗੱਜ ਤੇ ਨੰਬਰ 2 ਤੇ ਬਾਬਾ ਸੰਤਾ ਸਿੰਘ ਜੀ ਤੇ ਧਰਮ ਸਿੰਘ ਜੀ ਤੇ ਨੰਦ ਸਿੰਘ ਜੀ ਤੇ ਆਪਣੇ ਬੰਤਾ ਸਿੰਘ ਜੀ ਤੇ ਗੁੱਜਰ ਸਿੰਘ ਜੀ। ਤੇ ਇਹ ਉਹ ਸੂਰਮੇ ਸੀ ਜਿਨ੍ਹਾਂ ਨੇ ਹਿੰਦੁਸਤਾਨ ਦੀ ਆਜ਼ਾਦੀ ਦੇ ਲਈ ਆਪਣਾ ਖੂਨ ਡੋਲ੍ਹਿਆ ਤੇ ਜਿਹਦਾ ਅੱਜ ਹਿੰਦੁਸਤਾਨ ਦੇ ਲੋਕ ਆਨੰਦ ਮਾਣਦੇ ਨੇ। ਉਹਨਾਂ ਨੂੰ ਯਾਦ ਕਰਦੇ ਨੇ ਜਾਂ ਨਹੀਂ ਕਰਦੇ, ਇਹ ਇੱਕ ਅੱਡ ਵਿਸ਼ਾ ਹੈਗਾ। ਤੇ ਜੇ ਆਪਾਂ ਗੱਲ ਕਰੀਏ ਅੱਜ ਡੇ ਆਫ ਕੈਨੇਡਾ the Ki history ਹੈ ਜੀ?
ਕੈਨੇਡਾ ਦੇ ਵਿੱਚ ਜੇ ਦੇਖਿਆ ਜਾਵੇ ਤਾਂ ਜਿੱਦਾਂ ਕਿ ਕੈਨੇਡਾ ਜਿੱਦਾਂ ਕਿ ਕਲੋਨੀ ਸੀ ਹੈਗੀ ਆ ਹੱਲੇ ਵੀ ਇੱਕ, ਜੇ ਦੇਖਿਆ ਜਾਵੇ ਤਾਂ ਬ੍ਰਿਟਿਸ਼ ਅੰਪਾਇਰ ਦੀ, ਤੇ ਉਹਦੇ ਅਕੋਰਡਿੰਗਲੀ ਕੀ ਇੱਥੇ ਜਿਹੜੇ ਪਹਿਲਾਂ ਇੱਥੇ ਕੀ ਹੁੰਦਾ ਸੀ, ਜਿਹੜੇ ਇੱਥੇ ਦੇ ਪਾਣੀ ਸੀਗੇ ਜੀ, ਈਸਟਰਨ ਜਿਹੜੇ ਬਾਰਡਰ ਆ, ਉਹਦੇ ਵਿੱਚ ਕਈ ਦੇਸ਼ਾਂ ਦੇ ਜਿਹੜੇ ਟ੍ਰੀਟੀ ਸੀਗੀ ਇਹਨਾਂ ਦੀ ਹੋਈ, ਉਹ ਵੀ ਉਹ ਆਪਣਾ ਉੱਥੇ ਜਿਹੜੇ ਫਿਸ਼ਿੰਗ ਕਰ ਸਕਦੇ ਸੀ। ਪਰ 27 ਫਰਵਰੀ 1972 ਨੂੰ ਫਰਾਂਸ, ਬ੍ਰਿਟੇਨ, ਪੁਰਤਗਾਲ ਅਤੇ ਡੈਨਮਾਰਕ ਨੇ ਇਹ ਐਗਰੀ ਹੋਏ ਸੀ ਵੀ ਜਿਹੜੀ ਕਿ ਉਹਨਾਂ ਨੇ ਜਿਹੜੀ ਟ੍ਰੀਟੀ ਪੁਰਾਣੀ ਕੀਤੀ ਸੀ, ਟ੍ਰੈਡੀਸ਼ਨਲ ਟ੍ਰੀਟੀ, ਜਿਹਦੇ ਅਕੋਰਡਿੰਗਲੀ ਉਹਨਾਂ ਨੂੰ ਅਧਿਕਾਰ ਮਿਲਦੇ ਸੀ ਇੱਥੇ ਫਿਸ਼ਿੰਗ ਕਰਨ ਦੇ, ਉਹ ਉਹਨਾਂ ਨੇ ਅੱਜ ਦੇ ਦਿਨ ਤਿਆਗ ਦਿੱਤੇ ਸੀ ਜੀ।
ਤੇ ਸਾਰੇ ਚੱਲਦੇ ਜੇ ਹੁਣ ਅਸੀਂ ਅੱਗੇ ਗੱਲ ਕਰੀਏ ਅੱਜ ਆਪਣੇ ਡਾਲਰ ਦੀ ਕੀ ਕੰਡੀਸ਼ਨ ਹੈਗੀ ਹੈ ਜੀ?
ਡਾਲਰ ਜਿਹੜਾ ਜੇ ਅਗਰ ਕੈਨੇਡਾ ਦੀ ਅਮਰੀਕਾ ਨਾਲ ਕੰਪੈਰੀਜ਼ਨ ਕੀਤਾ ਜਾਵੇ ਤਾਂ ਕੋਈ ਡਿਫਰੈਂਸ ਨਹੀਂ ਹੈ, ਸੇਮ 70 ਸੈਂਟ ਤੇ ਹੀ ਜਿਹੜਾ ਆ ਉਹ ਕਾਰੋਬਾਰ ਕਰ ਰਿਹਾ ਹੈ। ਤੇ ਇੱਕ ਕੈਨੇਡੀਅਨ ਡਾਲਰ ਇੰਡੀਆ ਦੇ ਜੀ 60 ਰੁਪਈਏ ਤੇ 72 ਪੈਸੇ ਤੇ ਜੀ, ਤੇ ਪਾਕਿਸਤਾਨ ਦੇ 195 ਰੁਪਈਏ ਤੇ 24 ਪੈਸੇ ਦੇ ਵਿੱਚ ਇਸ ਵੇਲੇ ਕਨਵਰਟ ਹੋ ਸਕਦਾ ਹੈ। ਤੇ ਜੇ ਮੈਂ ਗੋਲਡ ਦੀ ਗੱਲ ਵੀ ਨਾਲੇ ਕਰ ਲਵਾਂ ਤੇ 1 ਔਂਸ ਜਿਹੜਾ 24 ਕੈਰਟ ਦਾ ਸੋਨਾ ਆ ਉਹ ਕੈਨੇਡਾ ਦੇ ਵਿੱਚ 2292 ਡਾਲਰ ਤੇ 90 ਸੈਂਟ, ਜਿਹੜਾ ਕੁਛ ਘਟਿਆ ਆ ਕੱਲ੍ਹ ਨਾਲੋਂ। ਤੇ ਨਾਲ ਹੀ ਜਿਹੜਾ ਚਾਂਦੀ ਆ ਉਹ ਵੀ ਥੋੜ੍ਹੀ ਘਟੀ ਆ, ਉਹ 1599 ਡਾਲਰ ਤੇ 32 ਸੈਂਟ, ਤਕਰੀਬਨ ਮਤਲਬ 1600 ਡਾਲਰ ਹੀ ਹੋ ਗਿਆ। ਇੱਥੇ ਅੱਜ ਕੰਮ ਕੀਤੇ ਆ ਦੋਨੇ ਆ, ਕੁਛ ਨਾ ਕੁਛ ਜਿਹੜੇ ਥੋੜ੍ਹੇ ਪੁਆਇੰਟ ਥੱਲੇ ਡਿੱਗੇ ਨੇ। ਸੋ ਇਹ ਸੋਨੇ ਚਾਂਦੀ 'ਚ ਤਾਂ ਚਲੋ ਹੁੰਦਾ ਹੀ ਰਹਿੰਦਾ ਵੀ ਕਿਸੇ ਕੇਬਲ ਉੱਪਰ ਚਲ ਗਿਆ, ਥੱਲੇ ਚਲ ਗਿਆ। ਸੋ ਬਟ ਫੇਰ ਵੀ ਜਿਹੜਾ ਆ ਇਹ ਇਸ ਰੇਟ ਤੇ ਜਾਂ ਇਹਦੇ ਲਾਗੇ ਛਾਗੇ ਜਿਹੜਾ ਰੇਟ ਜਿਹੜਾ, ਕਿਉਂਕਿ ਹਰ 15 ਮਿੰਟ ਬਾਅਦ ਇਹ ਅਪਡੇਟ ਹੋ ਜਾਂਦਾ ਤੇ ਆਪਾਂ ਇਹ ਰੇਟ ਕੋਈ ਜ਼ਿਆਦਾ ਫਰਕ ਨਹੀਂ ਪਏਗਾ, ਇੱਥੇ ਆਪਾਂ ਲੈ ਸਕਦੇ।
ਠੀਕ ਹੈ ਜੀ। ਤੇ ਜੇ ਅਸੀਂ ਅੱਗੇ ਵੈਦਰ ਦੀ ਗੱਲ ਕਰੀਏ ਤੇ ਨਾਲ ਹੀ ਵੈਦਰ ਦੱਸਣ ਦੇ ਨਾਲ ਹੀ ਇੱਕ ਰਿਪੋਰਟ ਲੈ ਲਿਓ ਵੀ 400 ਬੰਦੇ ਜਿਹੜੇ Edmonton ਦੇ ਵਿੱਚ ਜਿਹੜੀ ਸਲਿੱਪਰੀ ਹੋਈ ਆ, ਉਹਦੇ ਕਰਕੇ ਇੰਜਰਡ ਹੋਏ ਆ, ਜਿਹੜੇ ਪੈਦਲ ਚੱਲਦੇ ਸੀਗੇ ਤੇ ਡਿੱਗੇ ਨੇ, ਸੱਟਾਂ ਲੱਗੀਆਂ, ਉਹਨਾਂ ਨੂੰ ਐਮਰਜੈਂਸੀ ਜਾਣਾ ਪਿਆ।
ਬਿਲਕੁਲ ਜੀ, ਵੈਦਰ ਤਾਂ ਕਿਸੇ ਤੋਂ ਵੀ ਛੁਪਿਆ ਨਹੀਂ। ਬਾਹਰ ਜੋ ਹਾਲਾਤ ਨੇ, ਦੇਖੋ ਪਾਣੀ ਦੁਪਹਿਰ ਨੂੰ ਪਾਣੀ ਹੋ ਜਾਂਦਾ ਆ ਸੜਕਾਂ ਦੇ ਉੱਪਰ, ਇੱਕ ਕਿਸਮ ਦਾ ਤਾਂ ਲੱਗਦਾ ਫਲੱਡਿੰਗ ਦਾ ਕੰਮ ਹੋ ਗਿਆ। ਕਈ ਜਿਹੜੇ ਆਪਣੇ ਜਿਹੜੇ ਵਾਪਸ ਜਾ ਰਹੀ ਆ ਸੀਵਰੇਜ, ਉਹ ਵੀ ਬੰਦ ਹੋਈਆਂ ਜਿਹੜੇ, ਤੇ ਉਹਦੇ ਨਾਲ ਕੀ ਆ ਸੜਕਾਂ ਦੇ ਉੱਪਰ ਪਾਣੀ ਜੰਮਿਆ ਤੇ ਉਹ ਪ੍ਰੋਬਲਮ ਇਹ ਪੈਂਦੀ ਆ ਸ਼ਾਮ ਨੂੰ ਜੇ ਸਵੇਰ ਨੂੰ ਜਿਹੜੇ ਇੱਕ ਵਾਰ ਟੈਂਪਰੇਚਰ ਡ੍ਰੌਪ ਹੁੰਦਾ ਆ, ਉਹ ਨਾਲ ਹੀ ਉਹ ਪੱਥਰ ਜਿਹਾ ਬਣ ਜਾਂਦਾ ਹੈ, ਇੱਕ ਕਿਸਮ ਦਾ ਸਕੇਟਿੰਗ ਵਾਲਾ ਕੰਮ ਬਣ ਗਿਆ ਆ। ਸੋ ਇਹਦੇ ਕਰਕੇ ਵੀ ਹਾਂ, ਜਿਹੜੀ ਖਬਰ ਤੁਸੀਂ ਹੁਣੇ ਸ਼ੇਅਰ ਕੀਤੀ ਆ ਵੀ 400 ਲੋਕ, ਤਕਰੀਬਨ 400 ਤੋਂ ਵੀ ਜ਼ਿਆਦਾ ਲੋਕ ਜਿਹੜੇ ਐਮਰਜੈਂਸੀ ਉਹਨਾਂ ਨੇ ਵਿਜ਼ਿਟ ਕੀਤਾ Edmonton ਦੇ ਵਿੱਚ ਬੀਤੇ ਦਿਨਾਂ ਦੇ ਵਿੱਚ, ਜਿਹੜੇ ਕਿ ਸਲਿੱਪ ਤੇ ਫਾਲ ਦੇ ਨਾਲ ਸੱਟ ਲੱਗੀ ਆ। ਇੱਕ ਤਾਂ ਡਿੱਗਣਾ ਤਾਂ ਵੱਖਰੀ ਗੱਲ ਆ, ਪਰ ਡਿੱਗ ਕੇ ਜਿੱਥੇ ਬੰਦਾ ਡਿੱਗਦਾ ਨਾ, ਉਹ ਵੀ ਇੱਕ ਪੱਥਰ ਹੀ ਆ, ਬੜਾ ਸਖਤ ਪੱਥਰ, ਉਹ ਸੱਟ ਵੀ ਜਿਹੜੀ ਆ ਉਹ ਬੜੀ ਬੁਰੀ ਲੱਗਦੀ ਆ। ਤੇ ਪਲੱਸ ਜਿਹੜੀ ਗੱਡੀਆਂ ਦਾ ਤਾਂ ਬਹੁਤ ਹੀ ਬੁਰਾ ਹਾਲ ਆ। ਤੇ ਸਿਟੀ ਨੇ ਇਸ ਵਾਰ ਜੇ ਦੇਖਿਆ ਜਾਵੇ, ਜਿਹਦੇ ਨਾਲ ਵੀ ਮੈਂ ਗੱਲ ਕੀਤੀ ਆ, ਉਹਨਾਂ ਨੇ ਸਿਟੀ ਨੂੰ ਬਹੁਤ ਹੀ ਜ਼ਿਆਦਾ ਜਿਹੜਾ ਕੰਡੈਮ ਕੀਤਾ ਵੀ ਇਸ ਵਾਰ ਜੋ ਇਹਨਾਂ ਦਾ ਸਨੋ ਚੱਕਣ ਦਾ, ਐਤਕੀ ਸਨੋ ਵੀ ਕੋਈ ਦੇਖਿਆ ਜਾਵੇ ਕੋਈ ਵੱਡੇ ਤਕੜੇ ਸਟ੍ਰੋਮ ਇੰਨੇ ਖਾਸ ਲੋਕ ਆਏ ਵੀ ਨਹੀਂ, ਪਰ ਇਹਨਾਂ ਨੇ ਸਨੋ ਨੂੰ ਚੱਕਿਆ ਹੀ ਨਹੀਂ। ਸੋ ਤਾਂ ਜੋ ਬਹੁਤ ਹੀ ਬੁਰਾ ਹਾਲ ਹੈ।
ਜਿਹੜਾ ਖਾਸ ਕਰਕੇ ਆਖਰੀ ਜਿਹੜਾ ਲਾਸਟ 3-4 ਦਿਨ ਪਹਿਲਾਂ ਆਖਰੀ ਜਿਹੜੇ ਹਫਤਾ ਕਰਿਆ ਐਕਸਟ੍ਰੀਮ ਵੈਦਰ ਵਾਲਾ, ਉਹਦੇ ਵਿੱਚ ਤਾਂ ਬਿਲਕੁਲ ਹੀ ਨਲਾਇਕੀ ਦਿਖਾਈ ਗਈ ਹੈ।
ਬਿਲਕੁਲ ਜੀ, ਜੋ ਹੁਣ ਸੜਕਾਂ ਦਾ ਮਤਲਬ ਜਿਹੜੀਆਂ ਰੋਡ ਨੇ ਨੇਬਰਹੁੱਡ ਵਾਲੀਆਂ, ਉਹਦੇ ਵਿੱਚ ਤਾਂ ਬਹੁਤ ਹੀ ਜਿਹਨੂੰ ਕਹਿੰਦਾ ਗੱਡੀ ਮੈਂ ਅੱਜ ਚਲਾਉਂਦਾ ਸੀ ਜੀ, ਤੇ ਤੁਸੀਂ ਇਹ ਦੇਖ ਲਓ ਵੀ ਸਟੀਅਰਿੰਗ ਛੱਡ ਵੀ ਦਿਓ ਨਾ ਤਾਂ ਵੀ ਉਹ ਗੱਡੀ ਲੀਹੇ ਦੇ ਵਿੱਚ ਰਹਿੰਦੀ, ਕੋਈ ਵੱਟਾਂ ਜਿਹੀਆਂ ਇੱਦਾਂ ਦੀਆਂ ਬਣ ਗਈਆਂ। ਤੁਸੀਂ ਬੜੇ ਧਿਆਨ ਨਾਲ ਚਲਾਉਣੀ ਪੈਂਦੀ ਹੈ, ਅਗਰ ਤੁਸੀਂ ਵੱਟ ਤੋਂ ਮਾੜੇ ਜਿਹੇ ਵੀ ਗੱਡੀ ਨੂੰ ਸਕਿੱਡ ਕੀਤਾ ਤੇ ਗੱਡੀ ਤੁਹਾਡੀ ਘੁੰਮ ਜਾਂਦੀ ਹੈ। ਬਿਲਕੁਲ।
ਤੁਸੀਂ ਜਿਸ ਤਰ੍ਹਾਂ ਦੱਸ ਕੇ ਹਟੇ ਆ ਵੀ ਸ਼ਾਮ ਨੂੰ ਪਾਣੀ ਜੰਮ ਜਾਂਦਾ ਆ, ਤੇ ਜੇ ਆਪਾਂ ਤੁਸੀਂ ਸੀਵਰੇਜ ਦੀ ਗੱਲ ਕੀਤੀ ਆ, ਸੀਵਰੇਜ ਨਹੀਂ ਲੋਕਾਂ ਨੂੰ ਪਤਾ ਹੁੰਦਾ ਕਿੱਥੇ ਹੈਗੇ ਆ। ਤਕਰੀਬਨ ਹਰ ਨੇਬਰਹੁੱਡ ਦੇ ਵਿੱਚ ਲੋਕ ਆਪਣੇ ਜਿਸ ਤਰ੍ਹਾਂ ਖੇਤਾਂ 'ਚ ਕੰਮ ਕਰਨ ਜਾਣ ਲੱਗੇ ਸੱਬਲ ਵਗੈਰਾ ਚੱਕ ਕੇ ਜਾਈਦੇ ਸੀਗੇ, ਉਹ ਅੱਜ ਆਪਣੇ ਲੱਭਦੇ ਦੇਖੇ ਗਏ। ਤੇ ਹਾਲਾਂਕਿ ਸਿਟੀ ਨੂੰ ਚਾਹੀਦਾ ਹੈਗਾ ਆ ਵੀ ਜੇ ਉਹ ਆਪਣੇ ਬੰਦੇ ਭੇਜਣ ਵੀ ਜਿੱਥੇ ਸੀਵਰੇਜ ਹੈਗੇ ਉਹਨਾਂ ਨੂੰ ਉਹਨੇ ਏਰੀਆ ਨੂੰ ਖਾਲੀ ਕਰਕੇ ਜਾਣ, ਤਾਂ ਜੋ ਜੇ ਪਾਣੀ ਤੁਰਦਾ ਤਾਂ ਪਾਣੀ ਅੱਗੇ ਲੰਘ ਜਾਵੇ। ਤੇ ਬਟ ਜਾਣੀ ਬਹੁਤ ਬੁਰਾ ਹਾਲ ਸੀਗਾ।
ਦੇਖੋ, ਚਾਹੀਦਾ ਤਾਂ ਬਹੁਤ ਕੁਛ ਹੈ। ਹੁਣ ਸਿਟੀ ਜਿਹੜੀ ਹੈ ਸਿਰਫ ਇਨਕਮਿੰਗ ਤੇ ਜ਼ਿਆਦਾ ਧਿਆਨ ਦਿੰਦੇ ਆ ਬਈ ਕਿੰਨੇ ਕਰਨੇ ਆ। ਦੇਖੋ, ਕੋਈ ਵੀ ਵਿਅਕਤੀ ਜਿਹੜਾ ਉਹ ਪੈਸੇ ਦੇਣ ਤੋਂ ਜਾਂ ਪ੍ਰਾਪਰਟੀ ਟੈਕਸ ਦੇਣ ਤੋਂ ਜਾਂ ਕੋਈ ਵੀ ਜੋ ਸਾਡੇ ਸਰਵਿਸ ਚਾਰਜ ਪੈਂਦੇ ਆ, ਉਹ ਦੇਣ ਤੋਂ ਨਹੀਂ ਪਿੱਛੇ ਹਟਾਂਗੇ, ਪਰ ਜੇ ਸਾਨੂੰ ਸਰਵਿਸ ਪੂਰੀਆਂ ਮਿਲਣ।
ਦੇਖੋ, ਤੁਸੀਂ ਸਰਵਿਸ ਦੇ ਪਿੱਛੇ ਹਟ ਕਿੱਦਾਂ ਸਕਦੇ ਆ? ਜਿਹੜਾ ਫਰਮਾਨ ਹੈ ਕਿ ਦੇਣਾ ਹੀ ਪੈਣਾ ਉਹ, ਪਰ ਸਾਨੂੰ ਸਹੂਲਤ ਮਿਲਣੀ ਚਾਹੀਦੀ ਆ ਹੁਣ।
ਮਿਲਣੀ ਚਾਹੀਦੀ।
ਠੀਕ ਹੈ ਨਾ? ਇੱਕ ਤਾਂ ਪੈਸੇ ਵੀ ਜ਼ਿਆਦਾ ਦਿੱਤੇ ਸਿਟੀ ਨੂੰ ਟੈਕਸ ਦੇ ਰੂਪ ਦੇ ਵਿੱਚ, ਮੁੜ ਕੇ ਸੱਟਾਂ ਅੱਡ ਲਵਾਈਆਂ ਤੇ ਮੁੜ ਕੇ ਕੰਮ ਤੇ ਫੇਰ ਨਹੀਂ ਜਾ ਹੋਣਾ, ਤੇ ਕਿੰਨਾ ਸਾਰੇ ਪਾਸੇ ਨੁਕਸਾਨ ਹੈ।
ਹਾਂਜੀ, ਬਿਲਕੁਲ ਸਾਰੇ ਪਾਸੇ ਨੁਕਸਾਨ ਆ। ਬਾਕੀ ਇਸ ਵਾਰ ਜਿਹੜਾ ਜੇ ਪੂਰੇ ਓਵਰਆਲ ਦੇਖਿਆ ਜਾਵੇ ਤਾਂ ਸਨੋ ਤਾਂ ਇਹਨਾਂ ਨੇ ਜੀ ਬਿਲਕੁਲ ਜ਼ੀਰੋ ਨੰਬਰ ਵਾਲਾ ਕੰਮ ਕੀਤਾ।
ਬਿਲਕੁਲ। ਤੇ ਜੇ ਅਸੀਂ ਗੱਲ ਕਰੀਏ Edmonton ਦੇ ਵਿੱਚ ਜਿਹੜੇ ਕੈਨਾਵਿਨ ਸਟੋਰ ਹੈਗੇ ਆ, ਇੱਕ ਬੰਦੇ ਨੇ ਇੱਕੋ ਸਟੋਰ ਦੇ ਉੱਪਰ ਦੋ ਵਾਰੀ ਲੁੱਟ ਕੀਤੀ ਹੈ ਜੀ, ਤੇ ਹੁਣ Edmonton ਪੁਲਿਸ ਉਹਦੀ ਭਾਲ ਕਰ ਰਹੀ ਹੈ।
ਇਹ ਜੀ ਹਾਂਜੀ, ਇਹ ਜੀ ਪਿਛਲੇ ਸਾਲ ਦੀ ਵੈਸੇ ਨਿਊਜ਼ ਆ ਤੇ ਪਰ ਹੁਣ Edmonton ਪੁਲਿਸ ਨੇ ਕਿ ਜੇ ਕਿਉਂਕਿ ਉਹਨਾਂ ਨੂੰ ਜਦੋਂ ਨਹੀਂ ਸ਼ੱਕੀ ਲੱਭਿਆ ਤਾਂ ਉਹਨਾਂ ਨੇ ਕਿਹਾ ਵੀ ਇੱਕ ਔਰਤ ਆ ਉਹਨਾਂ ਦੇ ਹਿਸਾਬ ਨਾਲ, ਤੇ ਜਿਹੜੀ ਕਿ 105 ਸਟਰੀਟ ਤੇ 107 ਐਵਨਿਊ ਤੇ ਉਹਨੇ ਦੋ ਵਾਰ ਇੱਕੋ ਹੀ ਸਟੋਰ ਨੂੰ ਮਾਸਕ ਪਹਿਨ ਕੇ ਜਿਹੜਾ ਕਿ ਲੁੱਟਿਆ ਆ, ਇੱਕ ਤੁਹਾਨੂੰ 17 ਅਕਤੂਬਰ ਨੂੰ ਤੇ ਉਸ ਤੋਂ ਬਾਅਦ 11 ਨਵੰਬਰ। ਤੇ ਹੁਣ ਸਿਟੀ ਪੁਲਿਸ ਨੇ ਜੀ ਇਹਦੀ ਜਿਹੜੀ ਆ ਵੀਡੀਓ, ਜਿਹੜੀ ਫੁਟੇਜ ਆ, ਉਹ ਜਾਰੀ ਕੀਤੀ ਹੈ ਤੇ ਲੋਕਾਂ ਆਪਣੇ ਪਬਲਿਕ ਦੇ ਕੋਲੋਂ ਉਹਨਾਂ ਨੇ ਇਹ ਹੈਲਪ ਮੰਗੀ ਹੈ ਵੀ ਅਗਰ ਕੋਈ ਇਹਨੂੰ ਪਛਾਣਦਾ ਹੋਵੇ, ਕਿਉਂਕਿ ਜਿਹੜਾ ਬੰਦੇ ਜਾਣ ਪਛਾਣ ਲਾਉਂਦੇ ਨੇ ਨਾ, ਉਹ ਤਾਂ ਮਾਸਕ ਦੇ ਵਿੱਚ ਪਛਾਣ ਲੈਂਦੇ ਨੇ ਵੀ ਇਹ ਸਾਡਾ ਹੀ ਬੰਦਾ ਹੈ ਨਾ। ਸੋ ਇਸ ਕਰਕੇ ਮੰਗੀ ਗਈ ਆ ਤੇ ਆਪਾਂ ਇਹੀ ਬੇਨਤੀ ਕਰਦੇ ਵੀ ਅਗਰ ਕਿਸੇ ਨੂੰ ਵੀ ਜਿਹੜੀ ਉਹ ਫੋਟੋ ਤੇ ਉਹ ਜੇ ਉਹਨੂੰ ਪਛਾਣ ਲੱਗਦੀ ਆ ਜਾਂ ਅਗਰ ਤੁਹਾਨੂੰ ਲੱਗਦਾ ਵੀ ਉਹ ਬੰਦਾ ਉਹੀ ਆ, ਤੇ ਤੁਸੀਂ ਪੁਲਿਸ ਨਾਲ ਜ਼ਰੂਰ ਉਹਦਾ ਰਾਬਤਾ ਕਰੋ ਜੀ।
ਤੇ ਇੱਕ ਹੋਰ ਮੰਦਭਾਗੀ ਘਟਨਾ ਸਾਹਮਣੇ ਆਈ ਜੀ ਬੀਤੇ ਦਿਨ, ਇੱਕ ਐਕਸੀਡੈਂਟ ਹੋਇਆ Edmonton ਦਾ ਨਾਰਥ ਏਰੀਆ ਦੇ ਵਿੱਚ, 17 ਸਾਲਾ ਨੌਜਵਾਨ ਨੇ ਆਪਣੀ ਜਾਨ ਗਵਾਤੀ ਜੀ। ਕੀ ਪੂਰੀ ਖਬਰ ਹੈਗੀ ਹੈ?
ਇਹ ਪੂਰੀ ਖਬਰ ਇਹ ਹੈ ਜੀ, ਇਹ ਜੀ Edmonton ਤੋਂ ਨਾਰਥ ਵਾਲੇ ਪਾਸੇ ਜੇ ਦੇਖਿਆ, ਉੱਥੇ ਕੀ ਹੋਇਆ ਵੀ ਬੀਤੇ ਦਿਨੀ ਇੱਕ ਕਾਰ, ਇੱਕ ਗੱਡੀ ਜਿਹੜੀ ਆ, ਉਹ ਸਿੱਧੀ ਇੱਕ ਦੂਜੇ ਦੇ ਸਾਹਮਣੇ ਵੱਜੀ ਆ ਜੀ। ਇਹ ਜਿਹੜੀ ਦੋ ਵਹੀਕਲ ਡਿੱਗੀਆਂ, ਇਹ ਹਾਈਵੇ 37 ਤੇ ਨੀਅਰ ਰੇਂਜ ਰੋਡ 240 ਤੇ ਇੱਥੇ ਇਹ ਹੋਇਆ ਜੀ। ਇਹਦੇ ਨਾਲ ਕੀ ਰਿਲੀਜ਼ ਹੋਈ ਹੈ ਵੀ ਇੱਕ 17 ਸਾਲਾ ਲੜਕੀ, ਨੌਜਵਾਨ ਲੜਕੀ ਜਿਹੜੀ ਟੀਨੇਜਰ ਸੀਗੀ, ਉਹਦੀ ਡੈਥ ਤੇ ਮਤਲਬ ਸੀਨ ਤੇ ਹੀ ਡੈਥ ਹੋ ਗਈ ਆ ਤੇ ਦੋ ਵਿਅਕਤੀ ਜਿਹੜੇ ਸ਼ੈਵਰਲੇਟ ਤੇ ਸੀਗੇ, ਉਹਨਾਂ ਨੂੰ ਕੋਈ ਇੰਜਰ ਨਹੀਂ ਹੋਇਆ। ਹੋ ਸਕਦਾ ਉਹਨਾਂ ਦੇ ਏਅਰ ਬੈਗ ਖੁੱਲ ਗਏ ਹੋਣ ਜਾਂ ਕੁਝ ਹੋ ਗਿਆ ਹੋਣ, ਬਟ ਇਹ ਬੜੀ ਇੱਕ ਮੰਦਭਾਗੀ ਘਟਨਾ ਹੈ। ਸੋ ਇਸ ਲਈ ਤਾਂ ਹੀ ਆਪਾਂ ਕਈ ਵੇਲੇ ਆਪਣੇ ਬੱਚਿਆਂ ਨੂੰ, ਟੀਨੇਜਰ ਨੂੰ ਇਹ ਜ਼ਰੂਰ ਆਪਾਂ ਗਾਈਡ ਕਰਦੇ ਆ ਵੀ ਗੱਡੀ ਚਲਾਉਣ ਵੇਲੇ ਅਗਰ ਕਈ ਵੇਲੇ ਨਵਾਂ ਨਵਾਂ ਲਾਇਸੈਂਸ ਮਿਲਿਆ ਵੀ ਹੁੰਦਾ ਵੀ ਬੰਦਾ ਬੜੀ ਤੇ ਬੇਧਿਆਨੀ ਨਾਲ ਜਾਂ ਖੁਸ਼ੀ ਨਾਲ ਵੀ ਚਲਾ ਲੈਂਦਾ ਨਾ, ਸੋ ਬੜੇ ਧਿਆਨ ਦੇ ਨਾਲ ਜਿਹੜਾ ਰੱਖਣਾ ਚਾਹੀਦਾ। ਕਈ ਵਾਰੀ ਅਸੀਂ ਕਹਿੰਦੇ ਨਾ ਵੀ ਇਹ ਛੋਟੀ ਏਜ ਦੇ ਵਿੱਚ ਇੰਸ਼ੋਰੈਂਸ ਜ਼ਿਆਦਾ ਕਿਉਂ ਹੁੰਦੀ ਹੈ? ਉਹ ਇਸੇ ਕਰਕੇ ਜ਼ਿਆਦਾ ਹੁੰਦੀ ਹੈ ਵੀ ਥੋੜ੍ਹੀ ਜਿਹੀ ਬੇਧਿਆਨੀ, ਅੱਲ੍ਹੜਪੁਣਾ ਜਿਹਾ ਹੁੰਦਾ, ਪਰ ਫਿਰ ਵੀ ਇੱਕ ਬਹੁਤ ਹੀ ਮੰਦਭਾਗੀ ਘਟਨਾ ਹੈ। ਕਿਸੇ ਦਾ ਬੱਚਾ ਅਗਰ ਇਸ ਤਰ੍ਹਾਂ ਦੇ ਇੰਸੀਡੈਂਟ ਵਿੱਚ ਮਾਰਿਆ ਜਾਂਦਾ ਤਾਂ ਬੜੀ ਹੀ ਮਾੜੀ ਗੱਲ ਆ। ਫਿਰ ਵੀ ਆਪ ਇਸੇ ਕਰਕੇ ਆਪਾਂ ਦਰਸ਼ਕਾਂ ਨੂੰ ਕਹਿੰਦੇ ਆ, ਸਤਰਕ ਰਹੋ ਤੇ ਹਮੇਸ਼ਾ ਤੁਸੀਂ ਸੁਰੱਖਿਅਤ ਰਹੋਗੇ ਜੀ।
ਤੇ ਇੱਕ ਹੋਰ ਬੜੀ ਖਬਰ ਹਾਸੋਹੀਣੀ ਜੀ ਵਾਲੀ ਹੈਗੀ ਹੈ ਜੀ, Edmonton ਦੇ ਇੱਕ Park ਦੇ ਵਿੱਚੋਂ ਕੋਈ ਕਹਿੰਦੇ ਸਟੈਚੂ ਚੋਰੀ ਕਰਕੇ ਲੈ ਗਿਆ।
ਬਿਲਕੁਲ ਜੀ ਬਿਲਕੁਲ, ਇਹ ਬੜੀ ਹੈਰਾਨੀ ਵਾਲੀ ਗੱਲ ਹੈ ਜੀ ਕਿ Edmonton ਜਿਹੜਾ ਐਮਿਲੀ ਮੁਰਫੇ Park ਹੈ ਜੀ, ਉਹਦੇ ਵਿੱਚ ਜਿਹੜਾ ਸਟੈਚੂ ਸੀਗਾ ਉਹ ਕਿਸੇ ਨੇ ਚੋਰੀ ਕਰ ਲਿਆ ਜੀ। ਸਟੈਚੂ ਹੀ ਚੋਰੀ ਕਰ ਲਿਆ, ਸਿਰਫ ਉਹਦੇ ਪੈਰ, ਉਹਨਾਂ ਦੇ ਪੈਰ ਹੀ ਰਹਿ ਗਏ ਨੇ ਸਟੈਚੂ ਦੇ, ਕਿਉਂਕਿ ਵੱਢ ਕੇ ਲੈ ਗਿਆ ਕੱਟ ਕੇ, ਪੈਰ ਜਿਹੜੇ ਥੱਲੇ ਧਰਤੀ ਨਾਲ ਜੁੜੇ ਹੋਏ ਸੀਗੇ ਉਹ ਰਹਿ ਗਏ ਨੇ, ਬਾਕੀ ਜਿਹੜਾ ਪੂਰੇ ਦਾ ਪੂਰਾ ਸਟੈਚੂ ਕੋਈ ਚੋਰੀ ਕਰਕੇ ਲੈ ਗਿਆ ਜੀ। ਸੋ ਇਹ ਬੜੀ ਦੇਖੋ ਜੀ ਕਿੱਦਾਂ ਦੀਆਂ ਖਬਰਾਂ, ਮਤਲਬ ਇਹ ਆਪਾਂ ਇੰਡੀਆ 'ਚ ਸੁਣਦੇ ਸੀਗੇ ਵੀ ਜਿੱਥੇ ਕਿ ਗਲਾਸ ਵੀ ਸੰਗਲੀ ਨਾਲ ਬੰਨਿਆ ਹੁੰਦਾ ਸੀ, ਤੇ ਹੁਣ ਇਹ ਇੱਥੇ ਆਪਣੇ ਮੁਲਕ ਦੇ ਵਿੱਚ ਵੀ ਕੋਈ ਇਦਾਂ ਦੇ ਪਹੁੰਚ ਗਏ ਨੇ ਮਹਾਂਪੁਰਖ ਜਿਹੜੇ ਕਿ ਇੱਕ ਸਟੈਚੂ ਨੂੰ ਹੀ ਚੋਰੀ ਕਰਕੇ ਲੈ ਗਏ ਨੇ। ਹੁਣ ਉਹਦਾ ਕੀ ਕਰਦੇ ਨੇ, ਕੀ ਢਾਲ ਕੇ ਵੇਚਦੇ ਨੇ ਜਾਂ ਕੀ ਕਰਦੇ ਨੇ, ਇਹ ਹੁਣ ਉਹ ਦੇਖਣਗੇ ਜੀ।
ਨਹੀਂ ਦੇਖੋ, ਉਹ ਤਾਂ ਚਲੋ ਲੈ ਕੇ ਗਏ ਨੇ, ਬਟ ਇਹਦਾ ਕਾਰਨ ਕੀ ਹੈਗਾ ਵੀ ਜੇ ਇੱਥੇ ਜੌਬਸ ਦੀ ਪ੍ਰੋਬਲਮ ਆ ਰਹੀ ਹੈਗੀ ਆ, ਸਰਕਾਰਾਂ ਨੂੰ ਜਾਂ ਸਿਟੀ ਨੂੰ ਇਸ ਪਾਸੇ ਦੇਖਣ ਦੀ ਲੋੜ ਆ ਵੀ ਇਹ ਨੌਬਤ ਕਿਉਂ ਆਈ।
ਇਹ ਨੌਬਤ ਉਹੀ ਹੈ ਜੀ, ਇੱਕ ਤਾਂ ਡਰੱਗ ਐਡਿਕਸ਼ਨ ਵੱਧ ਰਹੀ ਆ, ਤੇ ਡਰੱਗ ਐਡਿਕਸ਼ਨ ਕਿਉਂ ਵੱਧ ਰਹੀ ਆ ਵੀ ਥੋੜੀ ਜਿਹੀਆਂ ਜੌਬਸ ਘਟ ਰਹੀਆਂ, ਕਿਉਂਕਿ ਆਦਮੀ ਚਲੋ ਆਪਣੀ ਸਟ੍ਰੈਸ ਨੂੰ ਘੱਟ ਕਰਨ ਲਈ ਵੀ ਡਰੱਗ ਦਾ ਸਹਾਰਾ ਲੈ ਲੈਂਦਾ, ਤੇ ਉਹਦੇ ਕਰਕੇ ਵੀ ਆ। ਤੇ ਉਸ ਤੋਂ ਬਾਅਦ ਜਿਹੜੀ ਸਟ੍ਰੈਸ ਆ, ਹੋਮਲੈਸਨੈਸ ਆ, ਇਹ ਕਾਫੀ ਜਿਹੜੀਆਂ ਪ੍ਰੋਬਲਮਾਂ ਨੇ ਜਿਹੜੀਆਂ ਕਿ ਸੋਲਵ ਕਰਨੀਆਂ ਚਾਹੀਦੀਆਂ, ਪਰ ਸਾਡਾ ਧਿਆਨ ਜਿਹੜਾ ਸਰਕਾਰਾਂ ਦਾ ਉਹ ਇੱਕ ਦੂਜੇ ਉੱਪਰ ਤੋਹਮਤਾਂ ਲਾਣਾ ਜਾਂ ਆਪਣੇ ਆਪ ਦਾ ਬਚਾਅ ਕਰਨ ਤੇ ਹੀ ਰਹਿ ਗਈ ਹੈ ਜੀ।
ਤੇ ਇਹਦੇ ਨਾਲ ਦੀ ਇੱਕ ਹੋਰ ਇਸ ਤਰ੍ਹਾਂ ਦੀ ਘਟਨਾ ਹੈਗੀ ਆ ਜੀ, ਵਾਲਮਾਰਟ ਦੇ ਵਿੱਚੋਂ ਇੱਕ Edmonton ਦੇ ਬੰਦੇ ਨੇ ਜੀ ਕਹਿੰਦੇ ਆਪਣੇ ਜਿਹੜੇ ਸਪੋਰਟਸ ਕਾਰਡ ਹੁੰਦੇ ਆ ਉਹ ਚੋਰੀ ਕੀਤੇ ਨੇ।
ਇਹ ਵੀ ਬੜੀ ਹੈਰਾਨੀ ਵਾਲੀ ਖਬਰ ਹੈ ਜੀ ਬਿਲਕੁਲ ਜੀ। ਇੱਕ 18 ਸਾਲਾ ਲੜਕਾ, ਤੋਂ ਤੁਸੀਂ ਇਹ ਦੇਖ ਲਓ ਵੀ ਉਸ ਵੀ ਕਿੰਨੀ ਥੋੜੀ ਏਜ ਹੈ ਨਾ। ਅੱਜ ਕੱਲ੍ਹ ਜਿੰਨੇ ਵੀ ਕੇਸ ਹੋ ਰਹੇ ਨੇ, ਜਿੱਦਾਂ ਕਿ ਉਹ ਮੈਕਬੈਨ ਯੂਨੀਵਰਸਿਟੀ ਦੇ LRT station ਤੇ ਜਿਹੜੀ ਹੈ ਘਟਨਾ ਹੋਈ ਸੀ, ਉਹਦੇ ਵਿੱਚ ਵੀ ਟੀਨੇਜਰ ਹੀ ਜ਼ਿਆਦਾ ਸ਼ਾਮਲ ਸੀ, ਇਹ ਵੀ 9 18 ਈਅਰ ਵੀ ਟੀਨੇਜਰ ਹੀ ਹੈ। ਸੋ ਹੈਰਾਨੀ ਵਾਲੀ ਗੱਲ ਆ ਵੀ ਯੂਥ ਸਾਡਾ ਕਿੱਧਰ ਨੂੰ ਜਾ ਰਿਹਾ। ਸਮਾਂ ਕਿ ਆਕਾ ਪਿੱਛੇ ਜੇ ਆਪਾਂ ਖਬਰ ਵੀ ਕੀਤੀ ਸੀ ਵੀ ਇੱਕ ਯੂਥ ਨੂੰ ਮਤਲਬ ਵਿਕਾਸ ਲਈ, ਉਹਨਾਂ ਦੀਆਂ ਡਿਵੈਲਪਮੈਂਟ ਲਈ ਇੱਥੇ ਕਾਫੀ ਕੰਮ ਵੀ ਹੋ ਰਹੇ ਨੇ, ਪਰ ਇਹ ਲੋੜ ਹੈ ਸਿਰਫ ਗਾਈਡੈਂਸ ਦੀ। ਸੋ ਇਹਦੀ ਪੇਰੈਂਟਸ, ਸਕੂਲ ਜਿਹੜੇ ਬੱਚੇ ਨੇ ਜਾਂ ਸਕੂਲ ਨੇ ਜਾਂ ਕੋਈ ਵੀ ਜਿਹੜਾ ਉਹਦਾ ਵੱਡਾ ਵਾ, ਉਹਨਾਂ ਨੂੰ ਇਹ ਗਾਈਡ ਕਰੇ। ਇਹ ਖਬਰ ਆਈ ਕਿ Edmonton ਦਾ ਜੋ ਇੱਕ 18 ਸਾਲਾ ਜਿਹੜਾ ਵਿਅਕਤੀ ਆ, ਉਹਨੂੰ ਸੈਂਟਰਲ ਅਲਬਰਟਾ ਦੇ ਵਿੱਚ ਕਿਸੇ ਵਾਲਮਾਰਟ ਤੋਂ ਫੜਿਆ ਗਿਆ ਜੀ। ਤੋਂ ਜਦੋਂ ਉਹਨਾਂ ਨੇ ਪੁਰਾਣੀਆਂ ਫੁਟੇਜ ਦੇਖੀਆਂ ਤਾਂ ਉਹ ਪਹਿਲਾਂ ਵੀ ਇੱਕ ਦੋ ਵਾਰੀ ਉੱਥੋਂ ਸੇਮ ਚੀਜ਼ਾਂ ਕਰ ਚੁੱਕਾ ਸੀ, ਤੇ ਉਹਨੂੰ ਪੁਲਿਸ ਨੇ ਜੀ ਉਹਨੂੰ ਅਰੈਸਟ ਕਰ ਲਿਆ ਵਾ, ਤੇ ਉਹ 3 ਮਾਰਚ ਨੂੰ ਉਹਦੀ ਜਿਹੜੀ ਹੋਏਗੀ ਕੋਰਟ 'ਚ ਪੇਸ਼ੀ, ਤੇ ਉਹਦੇ ਉੱਪਰ $5000 ਤੋਂ ਘੱਟ ਦੀ ਚੀਜ਼ਾਂ ਦਾ ਚੋਰੀ ਕਰਨ, ਮਤਲਬ ਟੋਟਲ ਜੋ ਵੈਲਿਊ ਦੀ $4900 ਸੀ। ਸੋ ਸਾਡੇ ਵੀ ਇੱਥੇ ਰੂਲ ਵੱਖਰੇ ਵੱਖਰੇ ਨੇ, $5000 ਤੋਂ ਉੱਪਰ ਆ ਤਾਂ ਉਹਦੀ ਸਜ਼ਾ ਜ਼ਿਆਦਾ ਆ, $5000 ਤੋਂ ਘੱਟ ਤਾਂ ਸਜ਼ਾ ਥੋੜੀ ਘੱਟ ਆ, ਪਰ ਚੋਰੀ ਤਾਂ ਚੋਰੀ ਆ। ਪਰ ਇਹ ਵੀ ਇੱਕ ਦੇਖੋ ਜੀ ਕਿ ਟੀਨੇਜਰਾਂ ਦੇ ਵਿੱਚ, ਬੱਚਿਆਂ ਦੇ ਵਿੱਚ ਇਹ ਜਿਹੜਾ ਚੋਰੀ ਦਾ ਜਾਂ ਲੁੱਟ ਖਸੁੱਟ ਦਾ ਜਾਂ ਲੜਾਈ ਝਗੜੇ ਦਾ ਜਿਹੜੇ ਵਧਣੇ ਘਟਨਾਵਾਂ ਜਿਹੜੇ ਵਧਣੀਆਂ ਆ, ਇਹ ਥੋੜੀ ਜਿਹੀ ਸਾਡੇ ਸਮਾਜ ਲਈ, ਸਾਡੇ Edmonton ਸ਼ਹਿਰ ਲਈ ਜਾਂ ਸਾਡੇ ਕੈਨੇਡਾ ਪੂਰੇ ਦੇਸ਼ ਲਈ ਜਿਹੜੀ ਇੱਕ ਚਿੰਤਾਜਨਕ ਕਾਰਨ ਆ।
ਤੇ ਐਜੂਕੇਸ਼ਨ ਮਿਨਿਸਟਰ ਜੀ ਕਨਫਿਊਜ਼ ਲੱਗਦੇ ਨੇ ਕੀ ਇਹ ਪਹਿਲਾਂ ਇਹਨਾਂ ਨੇ ਕਹਿ ਦਿੱਤਾ ਸੀਗਾ ਜੀ ਜਿਹੜੇ ਬੱਚੇ ਨੂੰ ਲੋੜ ਹੈਗੀ ਹੈ ਸਟਾਫ ਦੀ, ਜਿਹੜਾ ਸਟਾਫ ਆਪਣੇ ਸਟ੍ਰਾਈਕ ਤੇ ਬੈਠਾ ਹੈ ਵੀ ਉਹਨਾਂ ਨੂੰ ਤੁਸੀਂ ਘਰੋਂ ਹੀ ਪੜ੍ਹਾ ਲਓ, ਤੇ ਹੁਣ ਉਹ ਕਹਿੰਦੇ ਆ ਨਹੀਂ ਘਰੋਂ ਨਹੀਂ ਪੜ੍ਹਾ ਸਕਦੇ, ਤੁਸੀਂ ਉਹਨੂੰ ਇਨ ਪਰਸਨ ਪੜ੍ਹਾਓ, ਤੇ ਸਟਾਫ ਤਾਂ ਮੂਹਰੇ ਹੈ ਨਹੀਂਗਾ ਜੀ।
ਦੇਖੋ ਜੀ, ਇਹ ਕਨਫਿਊਜ਼ ਨਹੀਂ ਹੈਗਾ, ਇਹਨਾਂ ਨੇ ਤਾਂ ਕਹਿਤਾ ਸੀ ਬਈ ਤੁਸੀਂ ਜੀ ਘਰੋਂ ਪੜ੍ਹੋ, ਪਰ ਚੱਕਰ ਕੀ ਪਿਆ ਵੀ ਜਿੱਥੇ ਇਸ ਇਹਨਾਂ ਦੇ ਡਿਸੀਜਨ ਜਿਹੜੇ ਕੋਰਟ ਵਿੱਚ ਚੈਲੰਜ ਕੀਤਾ ਗਿਆ ਤਾਂ ਕੋਰਟ ਨੇ ਮੂਹਰਿਓਂ ਕਹਿਤਾ ਵੀ ਨਹੀਂ, ਵੀ ਇਦਾਂ ਨਹੀਂ ਹੋ ਸਕਦਾ, ਵੀ ਉਹਨਾਂ ਦਾ ਰਾਈਟ ਆ, ਉਸ ਐਜੂਕੇਸ਼ਨ ਨੂੰ ਤੁਸੀਂ ਕਿਸੇ ਨੂੰ ਰੋਕ ਨਹੀਂ ਸਕਦੇ।
ਹਾਂਜੀ,
ਤਾਂ ਉਹਨਾਂ ਨੇ ਕੀ ਕੀਤਾ ਫਿਰ, ਇਹਨਾਂ ਨੇ ਦੁਬਾਰਾ ਇਹਨਾਂ ਨੂੰ ਜਿਹੜੇ ਇਹਨਾਂ ਦੇ ਆਰਡਰ ਨੂੰ ਵਾਪਸ ਕਰ ਦਿੱਤਾ। ਤਾਂ ਹੁਣ ਇਹਨਾਂ ਨੇ ਦੁਬਾਰਾ ਇੰਸਟਰਕਸ਼ਨਾਂ ਦੇ ਦਿੱਤੀਆਂ ਵੀ ਨਹੀਂ, ਇਨ ਪਰਸਨ ਪੜ੍ਹਾਓ। ਪਰ ਪ੍ਰੋਬਲਮ ਤਾਂ ਹੁਣ ਇਹ ਆ ਵੀ 6000 ਤੋਂ ਵੱਧ ਜਿਹੜਾ ਸਕੂਲ ਸਪੋਰਟਸ ਵਰਕ ਸਪੋਰਟ ਵਾਲਾ ਜਿਹੜਾ ਵਰਕਰ ਨੇ, ਉਹ ਤਾਂ ਸਟ੍ਰਾਈਕ ਤੇ ਨੇ। ਹੁਣ ਉਹਨਾਂ ਦੀ ਮਦਦ ਤੋਂ ਬਿਨਾਂ ਕਿੱਦਾਂ ਸਟੱਡੀ ਹੋਊਗੀ, ਹੁਣ ਕਿੱਦਾਂ ਪੜ੍ਹਾਈ ਜਾਊਗੀ? ਦੇਖੋ ਜੀ, ਉੱਪਰ ਬੈਠੇ ਬੰਦੇ ਡਿਸੀਜ਼ਨ ਕਹਿ ਤਾਂ ਦਿੰਦੇ ਨੇ ਐਦਾਂ ਕਰ ਲਓ, ਉੱਦਾਂ ਕਰ ਲਓ, ਉਹਨੂੰ ਕਰਨਾ ਕਿ ਨਹੀਂ ਹੈ ਐਗਜ਼ੈਕਟ ਤਾਂ ਅੱਜ ਤੱਕ ਕਿਸੇ ਨੇ ਨਹੀਂ ਕੀਤਾ ਹੋਣਾ। ਜਾਂ ਅੱਜ ਤੱਕ ਜਿਹੜੇ ਵੀ ਬੰਦੇ ਉੱਪਰ ਬੈਠੇ ਭਾਜੀ ਡਿਸੀਜਨ ਦਿੰਦੇ ਨੇ, ਲੈਂਦੇ ਨੇ, ਮੇਨ ਤੌਰ ਤੇ ਜੋ ਡਿਸੀਜਨ ਮੇਕਰ ਕਿਸੇ ਵੀ ਜਗ੍ਹਾ ਦੇ ਹੁੰਦੇ ਨੇ, ਉਹਨਾਂ ਨੂੰ ਉਸ ਕੰਮ ਬਾਰੇ ਪ੍ਰੈਕਟੀਕਲ ਕੋਈ ਵੀ ਐਕਸਪੀਰੀਅੰਸ ਨਹੀਂ ਹੁੰਦਾ। ਇਸੇ ਕਰਕੇ ਜਿਹੜੇ ਵਰਕਰ ਨੇ ਸਟ੍ਰਾਈਕਾਂ ਤੇ ਜਾਂਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਵੀ ਸਾਡਾ ਕੰਮ ਕਿੰਨਾ ਤੰਗ ਔਖਾ ਹੈ, ਪਰ ਜਿਹੜੇ ਉੱਪਰ ਬੈਠੇ ਉਹਨਾਂ ਨੂੰ ਲੱਗਦਾ ਵੀ ਇਹ ਤਾਂ ਕੰਮ ਹੀ ਬੜਾ ਈਜ਼ੀ ਹੈ ਤੇ ਕੋਈ ਐਡੀ ਗੱਲ ਹੀ ਨਹੀਂ ਹੈਗੀ। ਸੋ ਪਰ ਉਹਨਾਂ ਨੇ ਡਾਇਰੈਕਟ ਤਾਂ ਕੀਤਾ ਵਾ, ਪਰ ਹੁਣ ਇਹ ਕਿੱਦਾਂ ਹੋਊਗਾ ਇਹਦੇ ਬਾਰੇ ਹੁਣ ਦੇਖਣਗੇ ਜੀ। ਉਹਨਾਂ ਨੇ ਆਨਸਰ, ਉਹਨਾਂ ਨੇ ਤਾਂ ਹੁਕਮ ਦੇ ਦਿੱਤਾ, ਹੁਣ ਦੇਖਣਗੇ ਸਕੂਲ ਦੇ ਪ੍ਰਬੰਧਕ ਜਾਂ ਕਿੱਦਾਂ ਕਰਦੇ।
ਠੀਕ। ਤੇ ਆਪਣੇ ਅਲਬਰਟਾ ਦੇ ਵਿੱਚ ਨਵੇਂ 800 ਪੀਸ ਆਫੀਸਰ ਭਰਤੀ ਕੀਤੇ ਜਾ ਰਹੇ ਨੇ ਜੀ, ਕਿਉਂ?
ਇਹ ਜੀ ਹੁਣ ਦੇਖੋ ਜੀ, ਇੱਕ ਤਾਂ ਜਿੱਦਾਂ ਆਪਾਂ ਹੁਣ ਪਹਿਲਾਂ ਹੀ ਗੱਲ ਕਰਕੇ ਆ ਵੀ ਚੋਰੀ ਜਿਹੜੀ ਆ, ਲੜਾਈ ਝਗੜੇ, ਚੋਰੀ, ਜਿੱਦਾਂ ਇੱਕ ਦਿਨ ਆਪਣਾ ਮੇਅਰ ਸਾਹਿਬ ਨਾਲ ਵੀ ਸਾਡੀ ਗੱਲ ਹੋਈ ਸੀ, ਉਹਨਾਂ ਨੇ ਵੀ ਦੱਸਿਆ ਸੀ ਵੀ ਆਪਾਂ ਨਵੇਂ ਹੋਰ ਪੀਸ ਅਫਸਰ ਵੀ ਕਰਨੇ ਆ। ਇਹ ਜਿਹੜੇ 800 ਜੀ, ਇਹ ਪੂਰੇ ਜਿਹੜੇ ਅਲਬਰਟਾ ਵਿੱਚ ਮਿਲਣਗੇ ਤੇ ਸਾਰੇ ਮੇਅਰ ਜਿਹੜੇ ਮੀਟਿੰਗ ਦੇ ਵਿੱਚ ਇਹ ਦੱਸਿਆ ਗਿਆ ਵੀ ਹੁਣ 800 ਜਿਹੜੇ ਬੰਦੇ ਹੋਰ ਇਹਦੇ ਨਾਲ ਕੀ ਆ, ਜਿਹੜਾ ਕ੍ਰਾਈਮ ਵੱਧ ਰਿਹਾ ਵਾ ਜਾਂ ਜਿਹੜੇ ਫੈਂਟਨਾਈਲ ਟ੍ਰੈਫਿਕਿੰਗ ਹੋ ਰਹੀ ਆ, ਜਿਹਦੇ ਚੱਕਰ ਦੇ ਵਿੱਚ ਸਾਡੇ ਉੱਪਰ ਟੈਰਿਫ ਦੀ ਵੀ ਇੱਕ ਜਿਹੜੀ ਇੱਕ ਤਲਵਾਰ ਜਿਹੜੀ ਲਟਕਦੀ ਆ, ਉਹਦੇ ਕਰਕੇ ਵੀ ਉਹ ਤੋਂ ਬਚਣ ਦੇ ਲਈ ਵੀ ਇਹ ਪੀਸ ਅਫਸਰ ਅਪੁਆਇੰਟ ਕੀਤੇ ਜਾਣਗੇ, ਜਿਹੜੇ ਕਿ ਸਮਾਜ ਦੇ ਵਿੱਚ ਜਿਹੜੇ ਆ ਗਲਤ ਅਨਸਰਾਂ ਨੂੰ ਰੋਕਣ ਲਈ, ਉਹਨਾਂ ਨੂੰ ਫੜਨ ਲਈ ਜਾਂ ਉਹਨਾਂ ਨੂੰ ਟਰੈਕ ਕਰਨ ਲਈ ਕੰਮ ਆਊਗੇ। ਇੱਕ ਵਧੀਆ ਡਿਸੀਜਨ ਆ। ਹਮੇਸ਼ਾ ਹੀ ਅਸੀਂ ਜਿਹੜੇ ਆ ਡਿਸੀਜਨ ਉਦੋਂ ਲੈਂਦੇ ਆ ਜਦੋਂ ਲੰਘ ਜਾਂਦਾ ਆ, ਜਦੋਂ ਪਾਣੀ ਲੰਘ ਜਾਂਦਾ ਨਾ, ਫਿਰ ਆਪਾਂ ਬੰਨ੍ਹ ਬਣਾਉਣ ਦੀ ਸ਼ੁਰੂ ਕੋਸ਼ਿਸ਼ ਕਰਦੇ ਆ। ਚਲੋ ਦੇਰ ਆਏ ਦਰੁਸਤ, ਇਹੀ ਕਹਿ ਸਕਦੇ ਦੇਰ ਆਏ ਦਰੁਸਤ ਆਏ। ਤੇ ਹੁਣ ਦੇਖਦੇ ਆ ਵੀ ਇਹ 800 ਜਿਹੜਾ ਪੀਸ ਅਫਸਰ ਨਵਾਂ ਜੁਆਇਨ ਹੁੰਦਾ ਵਾ, ਇਹ ਕਿੰਨਾ ਕੁ ਸਾਡੀ ਇਸ ਸਮਾਜ ਨੂੰ ਹੋਰ ਸੁਰੱਖਿਅਤ ਬਣਾਉਣ ਲਈ ਇਹ ਹੈਲਪ ਕਰਦਾ ਜੀ।
ਤੇ ਆਪਣੇ ਕੈਨੇਡਾ ਦੇ ਵਿੱਚ ਇੱਕ ਵਿਅਕਤੀ ਨੇ ਜੀ ਆਨਲਾਈਨ ਪਟੀਸ਼ਨ ਸ਼ੁਰੂ ਕਰ ਲਈ ਤੇ ਕਹਿੰਦੇ ਉੱਤੇ ਕਾਫੀ ਲੋਕਾਂ ਨੇ ਸਾਈਨ ਵੀ ਕਰ ਦਿੱਤੇ ਵੀ ਆਪਾਂ ਟਰੰਪ ਸਾਹਿਬ ਨੂੰ ਕੈਨੇਡਾ 'ਚ ਇੰਟਰ ਨਹੀਂ ਹੋਣ ਦੇਣਾ।
ਦੇਖੋ ਜੀ, ਇਹ ਜਿਹੜੇ ਕੈਨੇਡੀਅਨ, ਦੇਖੋ ਕੋਈ ਵੀ ਦੇਸ਼ ਹੋਵੇ, ਜਿਹੜੇ ਦੇਸ਼ ਦਾ ਕੋਈ ਵਿਅਕਤੀ, ਕੋਈ ਨਾਗਰਿਕ ਜੋ ਆਪਣੇ ਦੇਸ਼ ਨਾਲ ਪਿਆਰ ਕਰਦਾ, ਉਹ ਤਾਂ ਉਹਦੇ ਸਾਹਮਣੇ ਕੋਈ ਵੀ ਹੋਵੇ ਜਿਹੜਾ ਦੇਸ਼ ਦੇ ਖਿਲਾਫ ਬੋਲਦਾ, ਉਹਦੇ ਖਿਲਾਫ ਉਹ ਆਪਣੇ ਕਰਨਗੇ। ਪਹਿਲਾਂ ਜਿੱਦਾਂ ਆਪਾਂ ਕੱਲ੍ਹ ਗੱਲ ਕੀਤੀ ਸੀ ਵੀ ਐਲਨ ਮਸਕ ਦੇ ਖਿਲਾਫ ਜਿਹੜੀ ਹੁਣ ਤਾਂ ਉਹ 3 ਲੱਖ ਤੱਕ ਸਿਗਨੇਚਰ ਪਹੁੰਚ ਗਿਆ ਜੀ। ਤੇ ਇਹ ਵੀ ਇਹ ਕਿਸੇ ਨੇ ਇੱਕ ਵਿਅਕਤੀ ਨੇ ਜੋ ਪਾਰਲੀਮੈਂਟਰੀ ਪਟੀਸ਼ਨ ਸ਼ੁਰੂ ਕੀਤੀ ਆਟਵਾ ਦੇ ਵਿੱਚ, ਯੂਐਸ ਪ੍ਰੈਜ਼ੀਡੈਂਟ ਨੂੰ ਕੈਨੇਡਾ ਦੇ ਵਿੱਚ ਆਉਣ ਤੋਂ ਰੋਕਿਆ ਜਾਵੇ। ਘੱਟੋ ਘੱਟ ਹੁਣ ਤੱਕ ਜਿੰਨੇ ਤੱਕ ਆਪਾਂ ਇਹ ਐਪੀਸੋਡ ਕੀਤਾ ਤੇ 28,000 ਤੋਂ ਵੀ ਵੱਧ ਲੋਕਾਂ ਨੇ ਇਸ ਪਟੀਸ਼ਨ ਤੇ ਵੀ ਸਾਈਨ ਕਰਤਾ। ਹੋ ਸਕਦਾ ਵੀ ਆਉਣ ਦੇ ਦਿਨਾਂ ਵਿੱਚ ਲੱਖਾਂ ਤੱਕ ਪਹੁੰਚ ਜਾਏ। ਹਾਂ, ਇਸ ਪਟੀਸ਼ਨ ਦਾ ਕੁਝ ਹੁੰਦਾ ਕਿ ਨਹੀਂ ਹੁੰਦਾ, ਕਿਉਂਕਿ ਕਿ ਇੱਕ ਦੇਸ਼ ਦੇ ਨੂੰ ਦੂਜੇ ਦੇਸ਼ ਦੇ ਜਿਹੜੇ ਸਰਮੌਰ ਜਿਹੜਾ ਅਧਿਕਾਰੀ ਆ ਜਾਂ ਉਹਦਾ ਪ੍ਰਬੰਧਕ ਆ ਜਾਂ ਉੱਥੇ ਦਾ ਪ੍ਰਸ਼ਾਸਕ ਆ, ਉਹਨੂੰ ਰੋਕਣਾ ਜਿਹੜਾ ਔਖਾ ਹੁੰਦਾ। ਪਰ ਫਿਰ ਵੀ ਇੱਕ ਜੇ ਜਿੰਨੇ ਕੁ ਲੋਕ ਸਾਈਨ ਕਰਦੇ ਨੇ, ਇੱਕ ਜਿਹੜਾ ਇੱਕ ਸੰਦੇਸ਼ ਜ਼ਰੂਰ ਜਾਊਗਾ ਵਾਸ਼ਿੰਗਟਨ ਤੱਕ ਵੀ ਕੈਨੇਡਾ ਦੇ ਵਿੱਚ ਲੋਕ ਕਿੰਨੇ ਕੁ, ਜਿੱਦਾਂ ਕਹਿੰਦੇ ਸੀ ਨਾ ਵੀ ਜ਼ਿਆਦਾਤਰ ਲੋਕ, ਟਰੰਪ ਸਾਹਿਬ ਕਹਿੰਦੇ ਵੀ ਸਾਡੇ ਨਾਲ ਰਲਣ ਨੂੰ ਤਿਆਰ ਨੇ, ਤੇ ਫਿਰ ਉਹਨਾਂ ਨੂੰ ਪਤਾ ਲੱਗ ਜਾਊਗਾ ਵੀ ਕਿੰਨੇ ਕੁ ਲੋਕ ਰਲਣ ਨੂੰ ਤਿਆਰ ਨੇ ਜਾਂ ਕਿੰਨੇ ਕੁ ਸਾਨੂੰ ਆਉਣ ਤੋਂ ਰੋਕਦੇ ਨੇ।
ਇੱਥੇ ਤਾਂ ਮੈਨੂੰ ਇੱਕ ਆਪਣੇ ਪੰਜਾਬੀ ਦੀ ਕਹਾਵਤ ਯਾਦ ਆਉਂਦੀ ਆ, ਕਹਿੰਦੇ ਜਦੋਂ ਜੰਗਲ 'ਚ ਅੱਗ ਲੱਗ ਗਈ ਨਾ ਤੇ ਸਾਰੇ ਆਪਣੇ ਆਪਣੇ ਤਰੀਕੇ ਨਾਲ ਕੋਈ ਪਾਣੀ ਪਾ ਰਿਹਾ, ਇੱਕ ਚਿੜੀ ਵੀ ਚੁੰਝ ਨਾਲ ਭਰ ਕੇ ਲੈ ਕੇ ਪਾਣੀ ਅੱਗੇ ਉੱਤੇ ਪਾ ਕੇ ਜਾਂਦੀ ਆ।
ਹਾਂਜੀ, ਬਿਲਕੁਲ ਬਿਲਕੁਲ।
ਤੇ ਬਾਂਦਰ ਨੇ ਪੁੱਛਿਆ ਵੀ ਇਹ ਤੇਰਾ ਫਰਕ ਹੀ ਪਊਗਾ? ਉਹ ਕਹਿੰਦੇ ਫਰਕ ਪਵੇ ਜਾਂ ਨਾ ਪਵੇ, ਪਰ ਜਦੋਂ ਇਤਿਹਾਸ ਲਿਖਿਆ ਜਾਊਗਾ ਤਾਂ ਮੇਰਾ ਨਾਂ ਲਿਖਿਆ ਜਾਊਗਾ ਵੀ ਇਹ ਅੱਗ ਬੁਝਾਉਣ ਵਾਲਿਆਂ ਵਿੱਚ ਸੀ, ਲਾਉਣ ਵਾਲੇ ਵਿੱਚ ਨਹੀਂ ਸੀ।
ਬੁਝਾਉਣ ਵਾਲਾ ਜੀ ਸੀਗਾ, ਲਗਾਉਣ ਵਾਲੇ ਜੀ। ਬਿਲਕੁਲ ਬਿਲਕੁਲ ਸਹੀ ਹੈ।
ਅੱਗੇ ਬੰਦੇ ਨੇ ਯਾਨੀ ਕਿ ਆਪਣੇ ਆਪ ਨੂੰ ਇੱਕ ਪ੍ਰੋਟੈਸਟ ਜ਼ਾਹਰ ਕਰ ਦਿੱਤਾ।
ਚਾਹੀਦਾ ਜੀ, ਦੇਖੋ ਜੀ, ਆਪਣਾ ਜੇ ਫਰੀਡਮ ਸਪੀਚ ਸਾਨੂੰ ਮਿਲੀ ਆ, ਸਾਨੂੰ ਕੋਈ ਨਹੀਂ ਚੰਗਾ ਲੱਗਦਾ ਤਾਂ ਆਪਾਂ ਕਹਿ ਸਕਦੇ।
ਤੇ ਆਪਣੇ ਜੇ ਅਸੀਂ ਗੱਲ ਕਰੀਏ ਜੀ, ਕਹਿੰਦੇ ਹੁਣ ਅਮਰੀਕਾ ਹੋਰ ਮਹਿੰਗਾ ਹੋ ਗਿਆ।
ਅਮਰੀਕਾ ਮਹਿੰਗਾ, ਹਾਂਜੀ, ਅਮਰੀਕਾ ਤਾਂ ਪਹਿਲਾਂ ਹੀ ਮਹਿੰਗਾ ਸੀਗਾ, ਪਰ ਥੋੜ੍ਹਾ ਜਿਹਾ ਹੋਰ ਮਹਿੰਗਾ ਹੋ ਗਿਆ।
ਹਾਂਜੀ, ਕੀ ਖਬਰ ਹੈ ਜੀ ਇਹ?
ਹੁਣ ਜਿਹੜੀ ਉੱਥੇ ਦੀ ਨਾਗਰਿਕਤਾ ਆ, ਜਿੱਦਾਂ ਪਹਿਲਾਂ ਬਾਈਡਨ ਸਾਹਿਬ ਦੇ ਟਾਈਮ ਵੀ ਇੱਕ ਹੁੰਦਾ ਸੀ ਇਹ ਵੀਜ਼ਾ, ਜਿਹਨੂੰ ਕਿ ਆਪਾਂ ਇਹਨੂੰ ਕਹਿੰਦੇ AV5, AV5 visa ਸੀਗਾ, ਜਿਹੜੇ ਤਹਿਤ ਕਿ ਤੁਸੀਂ ਅਗਰ ਅਮਰੀਕਾ ਦੇ ਵਿੱਚ ਕਿਤੇ ਵੀ 1 ਮਿਲੀਅਨ ਡਾਲਰ ਇਨਵੈਸਟ ਕਰਦੇ ਆ ਤੇ 10 ਬੰਦਿਆਂ ਨੂੰ ਰੋਜ਼ਗਾਰ ਦਿੰਦੇ ਆ ਤੇ ਤੁਹਾਨੂੰ ਉੱਥੇ ਦੀ ਜਿਹੜੀ ਨਾਗਰਿਕਤਾ ਮਿਲ ਸਕਦੀ ਸੀ। ਤੇ ਇਹਦੇ ਲਈ 5 ਤੋਂ 7 ਸਾਲ ਦੀ ਉਡੀਕ ਕਰਨੀ ਪੈਂਦੀ ਸੀ। ਮਤਲਬ ਉੱਥੇ ਜਾ ਕੇ ਸ਼ੁਰੂ ਕਰਕੇ ਜਿੱਦਾਂ ਇੱਕ ਵੀਜ਼ਾ ਹੁੰਦਾ ਸੀ, ਉਸ ਤੋਂ ਬਾਅਦ ਤੁਹਾਨੂੰ ਗ੍ਰੀਨ ਕਾਰਡ ਮਿਲਦਾ ਸੀ। ਤਾਂ ਪਰ ਟਰੰਪ ਸਾਹਿਬ ਨੇ ਜਿੱਦਾਂ ਬਿਜ਼ਨਸਮੈਨ ਨੇ, ਉਹਨਾਂ ਨੇ ਇਹ ਕਿਹਾ ਵੀ 1 ਮਿਲੀਅਨ ਦੀ ਕੋਈ 10 ਬੰਦੇ ਜਿਹੜੇ ਤੁਸੀਂ ਨੌਕਰੀਆਂ ਦੇਣੀਆਂ ਉਹਨੂੰ ਛੱਡੋ, ਤੁਸੀਂ ਸਿੱਧਾ ਹੀ 5 ਮਿਲੀਅਨ ਡਾਲਰ ਇਨਵੈਸਟ ਕਰੋ। ਵੀ ਅਗਰ
10 ਬੰਦੇ ਲੋੜ ਜੌਬ ਦੇਣ ਦੀ ਲੋੜ ਨਹੀਂ ਹੁਣ।
ਨਹੀਂ 5 ਮਿਲੀਅਨ ਡਾਲਰ ਹੁਣ ਪਤਾ ਨਹੀਂ ਉਹ ਕਿੱਥੇ ਇਨਵੈਸਟ ਕਰਨਾ, ਜਾਂ ਫਿਰ ਸਿੱਧਾ ਹੀ ਨਹੀਂ ਫੜਾ ਕਿਤੇ ਕੈਸ਼ ਕੈਸ਼ ਨਹੀਂ ਫੜਨਾ ਕਿਤੇ ਸਰਕਾਰ ਨੇ, ਵੀ ਰੁਜ਼ਗਾਰ ਦੀ ਘਟਤੀ ਆ ਵੀ 10 ਹੋਣ ਨਾ ਹੋਣ, 5 ਮਿਲੀਅਨ ਡਾਲਰ ਤੁਸੀਂ ਇਨਵੈਸਟ ਕਰੋ ਤੇ ਤੁਹਾਨੂੰ ਕਾਰਡ ਦਵਾਂਗੇ, ਈ ਵੀਜ਼ੇ ਦੀ ਜਗ੍ਹਾ ਇੱਕ ਮਿਲੂਗਾ ਕਾਰਡ ਜਿਹਨੂੰ ਕਹਿੰਦੇ ਗੋਲਡ ਕਾਰਡ। ਜਿਹਦਾ ਗ੍ਰੀਨ ਕਾਰਡ ਹੈ ਨਾ, ਗ੍ਰੀਨ ਤੋਂ ਵੀ ਉੱਪਰ ਗੋਲਡ ਕਾਰਡ ਉਹਦਾ ਨਾਂ ਦਿੱਤਾ ਗਿਆ ਵੀ ਜਿਹਦੇ ਤਹਿਤ ਕਿ ਤੁਹਾਨੂੰ ਜਿਹੜੀ ਆ ਬਹੁਤ ਜਲਦੀ ਜਿਹੜੀ ਨਾਗਰਿਕਤਾ ਮਿਲ ਜਾਊਗੀ।
ਹਾਂਜੀ।
ਤੇ ਇਹ ਹੁਣ ਅਗਲੇ 2 ਹਫ਼ਤਿਆਂ ਦੇ ਵਿੱਚ ਕਹਿੰਦੇ ਇਹ ਸਟਾਰਟ ਹੋਣ ਵਾਲਾ ਹੀ ਹੈ ਇਹ ਜਿਹੜਾ ਕੰਮ ਆ। ਸੋ ਬੜੀ ਇੱਕ ਦੇਖੋ ਜੀ, ਇਹ ਇਦਾਂ ਦਾ ਕੈਨੇਡਾ ਵਿੱਚ ਵੀ ਕਈ ਤਰ੍ਹਾਂ ਦੇ ਇੱਦਾਂ ਦੀਆਂ ਸਕੀਮਾਂ ਹੈਗੀਆਂ ਵੀ ਜਿਹਦੇ ਵਿੱਚ ਇਨਵੈਸਟਰ ਕਲਾਸ ਜਿਹਨੂੰ ਕਹਿੰਦੇ ਆ ਵੀ ਅਗਰ ਕੋਈ ਬੰਦਾ ਇਨਵੈਸਟਮੈਂਟ ਕਰਦਾ, ਬਿਜ਼ਨਸਮੈਨ ਆ, ਉਹਨੂੰ ਉਹਦੀ ਫੈਮਿਲੀ ਨੂੰ ਪੀਆਰ ਮਿਲਦੀ ਹੈ। ਤੇ ਇਹ ਵੀ 1 ਮਿਲੀਅਨ ਤੋਂ ਸਿੱਧਾ ਹੀ 5 ਮਿਲੀਅਨ। ਸੋ ਪਰ ਹੁਣ ਮੈਨੂੰ ਇਹ ਨਹੀਂ ਸਮਝ ਲੱਗਿਆ ਵੀ ਜੇ ਆਪਾਂ ਇਨਵੈਸਟਮੈਂਟ ਕਰਨੀ ਆ ਉਹ 5 ਮਿਲੀਅਨ ਦੀ ਤੇ ਨਾਲ ਇਹਨਾਂ ਨੇ 10 ਬੰਦੇ ਜਿਹੜੇ ਰੁਜ਼ਗਾਰ ਦੇਣਾ ਸੀ ਉਹਨਾਂ ਨੂੰ ਕਿਉਂ ਕੱਟਿਆ? ਕਿ 5 ਮਿਲੀਅਨ ਕਿੱਥੇ ਲਾਣਾ? ਉਹ ਵੀ ਹੈ ਨਾ ਵੀ ਲਾ ਕੇ ਇਨਵੈਸਟ ਹੋਊਗਾ ਤਾਂ ਕਿਸੇ ਨਾ ਕਿਸੇ ਨੂੰ ਰੁਜ਼ਗਾਰ ਤਾਂ ਮਿਲ। ਅਸਲ ਤਾਂ ਫਾਇਦਾ ਪਬਲਿਕ ਨੂੰ ਤਾਂ ਹੀ ਆ ਜੇ ਪੈਸਾ ਲੱਗੇ ਤਾਂ ਕਿਸੇ ਨੂੰ ਰੁਜ਼ਗਾਰ ਮਿਲੇ।
ਜਾਂ ਨਾਲ ਜਿਹਦਾ ਫਿਰ ਜੇ 10 ਤੇ ਤਾਂ ਘੱਟ 40 ਬੰਦੇ ਦਾ ਕਰ ਲੈਂਦੇ ਵੀ ਵੱਡਾ ਬਿਜ਼ਨਸ ਹੋਊਗਾ,
ਹਾਂ, ਜਾਂ ਤਾਂ ਫਿਰ 5 ਮਿਲੀਅਨ ਕਿਤੇ ਸਰਕਾਰ ਦੇ ਖਜ਼ਾਨੇ 'ਚ ਨਾ ਜਮ੍ਹਾਂ ਕਰਾਉਣਾ ਹੋਵੇ, ਪਰ 5 ਮਿਲੀਅਨ ਬਹੁਤ ਅਮਾਉਂਟ ਬਣ ਜਾਂਦੀ ਹੈ। ਅਗਰ ਕੈਨੇਡਾ ਦੇ ਦੇਖਿਆ ਜਾਵੇ ਤਾਂ ਇਹ 5 ਮਿਲੀਅਨ ਦੀ ਬਜਾਏ ਆਪਣੇ 8-9 ਮਿਲੀਅਨ ਬਣ ਜਾਣੇ, ਅਗਰ 70 ਸੈਂਟ ਦੇ ਹਿਸਾਬ ਨਾਲ ਵੀ ਦੇਖਿਆ ਜਾਵੇ। ਸੋ ਬੜਾ ਪੈਸਾ ਲਾਣਾ ਹੈ, ਪਰ ਇੱਕ ਕਿਸਮ ਦਾ ਅਮੀਰ ਜਿਹੜੇ ਬਿਜ਼ਨਸਮੈਨ ਆ, ਉਹਨਾਂ ਨੂੰ ਅਟਰੈਕਟ ਕੀਤਾ ਗਿਆ ਵਾ ਅਗਰ ਕਿਸੇ ਆਪਣੇ ਦੇਸ਼ਾਂ ਤੋਂ, ਦੇਸ਼ ਤੋਂ ਆਉਣਾ ਚਾਹੁੰਦੇ ਨੇ। ਇੱਕ ਤਾਂ ਮਨੀ ਅਮਰੀਕਾ ਵਿੱਚ ਇਨਵੈਸਟ ਹੋਏਗੀ, ਕਿਉਂਕਿ ਅਮਰੀਕਾ ਦੀ ਨਾਗਰਿਕਤਾ ਹਰ ਕੋਈ ਚਾਹੁੰਦਾ ਵਾ, ਠੀਕ ਹੈ ਜੀ। ਪਰ ਉਹ ਇਸੇ ਕਰਕੇ ਤੁਹਾਨੂੰ ਕੈਨੇਡਾ ਵਾਲਿਆਂ ਨੂੰ ਵੀ ਕਿਹਾ ਸੀ ਵੀ ਆ ਜਾਓ, ਪਰ ਕੈਨੇਡਾ ਵਾਲੇ ਆ ਸਾਡੀ ਆਪਣੀ ਟੌਰ ਹੈ ਜੀ।
ਹਾਂਜੀ, ਤੇ ਆਪਣੇ ਟਰੰਪ ਸਾਹਿਬ ਕੀ ਕਰ ਰਹੇ ਨੇ? ਸੀਰੀਅਸ ਨੇ ਜਾਂ ਮਜ਼ਾਕ ਕਰ ਰਹੇ ਨੇ ਵੀ ਜਾਂ ਡਰਾ ਰਹੇ ਨੇ? ਕੀ ਉਹਨਾਂ ਦਾ ਮਾਈਂਡ ਸੈਟ ਕਿਸ ਤਰ੍ਹਾਂ ਦਾ ਹੈਗਾ ਆ? ਹੁਣ ਕਹਿੰਦੇ ਜਿਹੜੀ ਟੈਰਿਫ ਹੈਗਾ 4 ਮਾਰਚ ਨੂੰ ਪਹਿਲਾਂ ਲੱਗਣਾ ਸੀਗਾ ਤੇ ਹੁਣ ਕਹਿੰਦੇ ਅੱਗੇ 2 ਅਪ੍ਰੈਲ ਤੱਕ ਲੈ ਗਏ ਨੇ ਇਹਨੂੰ।
ਇਹ ਜਾਈ ਜਾਣਾ ਜੀ, ਇਹ ਨਾ ਹੁਣ ਰੁਕਦਾ ਇਹ, ਕਿਉਂਕਿ ਦੇਖੋ ਉਹਨਾਂ ਨੇ ਜਿਹੜੇ ਲਾਣਾ ਸੀ ਨਾ ਟੈਰਿਫ, ਪਹਿਲਾਂ ਉਹਨੇ ਲਾ ਕੇ ਦੇਖਿਆ ਵੀ ਮੂਹਰੇ ਉਹ ਕੀ ਆਂਦਾ। ਕਹਿੰਦਾ ਦੇਖੋ ਤੇਲ, ਦੇਖੋ ਤੇਲ ਦੀ ਧਾਰ ਦੇਖੋ। ਉਹਨਾਂ ਨੇ ਜਿਹੜੇ ਦੇਖਿਆ ਵੀ ਮੈਂ ਲੱਗਾ ਟੈਰਿਫ ਲਾਣ, ਉਹਨਾਂ ਦੇ ਜਿਹੜੇ ਥਿੰਕ ਟੈਂਕਰ ਹੋਣੇ, ਉਹ ਕਹਿੰਦਾ ਭਾਜੀ ਜੇ ਤੁਸੀਂ ਟੈਰਿਫ ਲਾਤਾ ਸਾਨੂੰ ਇਹ ਤੋਂ ਡਬਲ ਨੁਕਸਾਨ ਹੋਣਾ। ਜਿੱਦਾਂ ਕਿ ਹੁਣ ਲੇਟੈਸਟ ਖਬਰ ਆਈ ਆ ਵੀ ਜੇਕਰ ਐਲੂਮੀਨੀਅਮ ਦੇ ਟੈਰਿਫ ਲੱਗਦਾ, 1 ਲੱਖ ਤੋਂ ਵੱਧ ਜੌਬ ਜਿਹੜੀ ਅਮਰੀਕਾ 'ਚ ਚੱਲ ਜਾਣੀ ਹੈ। ਸੋ ਇਸ ਕਰਕੇ ਉਹਨਾਂ ਨੇ ਕੀ ਕੀਤਾ, ਮਤਲਬ ਕਹਿੰਦੇ ਹੋਣੇ ਆ ਵੀ ਡਰਾ ਡਰਾ ਕੇ, ਜਿੱਦਾਂ ਹੁੰਦਾ ਨਾ ਲੜਾਈ ਲੱਗਦੀ ਹੁੰਦੀ ਆ, ਕੋਈ ਬੰਦਾ ਮਾਰਦਾ ਨਹੀਂ, ਉਦਾਂ ਹੀ ਡੰਡਾ ਚੱਕ ਕੇ ਮਾਰੀ ਜਾਂਦਾ, ਉਦਾਂ ਹੀ ਡੰਡਾ ਚੱਕ ਕੇ ਚੱਕੀ ਜਾਂਦਾ, ਮਾਰਨਾ ਨਹੀਂ ਜਾਂ ਗਾਲਾਂ ਕੱਢੀ, ਇੱਧਰ ਆ ਇੱਧਰ ਆ ਕਰ, ਉਹ ਵਾਲਾ ਹਿਸਾਬ ਆ ਵੀ ਡਰਾਈ ਜਾਣਾ, ਡਰਾ ਡਰਾ ਕੇ ਜਿਹੜਾ ਕੰਮ ਨਿਕਲਦਾ ਨਿਕਲ ਜਾਏ। ਉਹਨੂੰ ਪਤਾ ਉਹਨਾਂ ਨੂੰ ਵੀ ਆ ਵੀ ਇੱਕ ਵਾਰੀ ਜੇ ਅਗਰ ਜਿੱਦਾਂ ਹੁੰਦਾ ਸੀ ਨਾ ਵੀ ਇੱਕ ਕਹਿੰਦੇ ਵਿਆਹ ਹੋਇਆ ਤੇ ਉਹ ਕਹਿੰਦਾ ਵੀ ਮੈਨੂੰ ਪਾਣੀ ਗਰਮ ਕਰ ਦੇ ਵਰਨਾ, ਘਰ ਵਾਲੀ ਨੂੰ ਕਹਿੰਦਾ, ਘਰ ਵਾਲੀ ਨੇ ਪਾਣੀ ਗਰਮ ਕਰਤਾ। ਦੋ ਤਿੰਨ ਰੋਜ਼ ਹੁਣ ਸਵੇਰੇ ਉੱਠ ਕੇ ਕਹਿਣਾ ਵੀ ਪਾਣੀ ਗਰਮ ਕਰ ਦੇ ਵਰਨਾ, ਉਹ ਘਰ ਵਾਲੀ ਡਰੀ ਜਾਵੇ ਵਿਚਾਰੀ ਗਰਮ। ਇੱਕ ਦਿਨ ਗੁੱਸੇ ਜਾ ਕੇ ਕਹਿਤਾ ਵੀ ਕੀ ਆ ਵਰਨਾ, ਉਹ ਕਹਿੰਦਾ ਜੀ ਕੋਈ ਗੱਲ ਨਹੀਂ, ਮੈਂ ਠੰਡੇ ਨਾਲ ਨਹਾ ਲੂੰ। ਉਹ ਵਾਲਾ ਹਿਸਾਬ ਆ ਵੀ ਡਰਾ ਕੇ ਆ ਰਹਿੰਦਾ, ਜੇ ਇੱਕ ਵਾਰੀ ਟੈਰਿਫ ਲਾ ਗਿਆ ਸਾਨੂੰ ਪਤਾ ਲੱਗ ਜੂ।
ਲੇਕਿਨ ਇੱਥੇ ਅਸੀਂ ਇੱਕ ਗੱਲ ਜ਼ਰੂਰ ਆਪਣੀ ਕੈਨੇਡਾ ਗਵਰਨਮੈਂਟ ਨੂੰ ਕਹਿਣੀ ਚਾਹਾਂਗੇ, ਜਿਹੜੀ ਪ੍ਰੋਵਿੰਸ ਗਵਰਨਮੈਂਟ ਉਹਨਾਂ ਨੂੰ ਕਹਿਣੀ ਚਾਹਾਂਗੇ ਵੀ ਉਹ ਭਾਵੇਂ ਅੱਗੇ ਕਰੀ ਜਾਂਦੇ ਆ, ਤੁਸੀਂ ਕਿਤੇ ਠੰਡੇ ਨਾ ਪੈ ਜਿਓ। ਜਿਹੜੇ ਤੁਸੀਂ ਬਾਕੀ ਡੋਰ ਖੋਲੇ ਆ ਉਹਨਾਂ ਨੂੰ ਕਿਤੇ ਬੰਦ ਨਾ ਕਰ ਲਿਓ, ਉਹ ਚੈਨਲ ਖੋਲ ਕੇ ਰੱਖੋ ਤਾਂ ਜੋ ਅਸੀਂ ਵੀ ਕੈਨੇਡਾ ਵਾਸਤੇ ਕੁਝ ਵਧੀਆ ਕਰ ਸਕੀਏ ਵੀ ਕੱਲ ਨੂੰ ਕੋਈ ਮੁੜ ਕੇ ਐਸੀ ਕੰਡੀਸ਼ਨ ਇੱਕਦਮ ਨਾ ਸਿਰ ਤੇ ਪੈ ਜਾਵੇ।
ਬਿਲਕੁਲ ਜੀ ਬਿਲਕੁਲ, ਸਾਨੂੰ ਕੋਈ ਦਬਕ ਮਾਰਨ ਵਾਲਾ ਨਾ ਹੋਵੇ, ਇਹ ਨਾ ਹੋਵੇ ਕੋਈ ਦੁਕਾਨ ਹੋਵੇ ਉਹੀ ਸਾਨੂੰ ਮਨਾ ਕਰ ਦੇਵੇ ਨਾ ਜੀ।
ਹਾਂਜੀ, ਤੇ ਬਾਕੀ ਕਹਿੰਦੇ ਆਪਣੇ ਇੱਕ ਐਨੇ ਰੌਲੇ ਰੱਪੇ ਦੇ ਵਿੱਚ ਇੱਕ ਹਵਾ ਦਾ ਠੰਡਾ ਬੁੱਲਾ ਵੀ ਆਇਆ ਜੀ। ਇਹ ਕੈਨੇਡਾ ਵਾਸਤੇ ਵਧੀਆ ਹੈ ਤੇ ਖਾਸ ਕਰਕੇ ਅਲਬਰਟਾ ਵਾਸਤੇ ਜ਼ਿਆਦਾ ਵਧੀਆ ਆਇਆ ਜੀ। ਤੇ ਟਰੰਪ ਸਾਹਿਬ ਨੇ ਕਹਿੰਦੇ ਜਿਹੜੀ ਪਾਈਪਲਾਈਨ ਸੀਗੀ ਉਹਨੂੰ ਹਰੀ ਝੰਡੀ ਦੇ ਦਿੱਤੀ ਹੈ ਜੀ।
ਬਿਲਕੁਲ ਜੀ, ਇਹ ਜੀ ਕੀਸਟੋਨ ਐਕਸਲ ਪਾਈਪਲਾਈਨ ਹੈ ਜਿਹੜੀ ਕੀ ਹੈ ਆਪਣਾ ਆਇਲ ਜਿਹੜਾ ਉਧਰ ਨੂੰ ਜਾਣਾ ਸੀਗਾ, ਉਹ ਬੜੇ ਹੀ ਇੱਕ ਵਧੀਆ ਸੀਗਾ, ਜਿਹਦੇ ਪੈਸਾ ਵੀ ਕਾਫੀ ਇਨਵੈਸਟ ਹੋਇਆ ਸੀਗਾ ਕੈਨੇਡਾ ਦਾ ਤੇ ਅਲਬਰਟਾ ਉਹਦੇ ਨਾਲ, ਕਿਉਂਕਿ ਆਇਲ ਜਿਹੜਾ ਮੇਨਲੀ ਅਲਬਰਟਾ ਵਿੱਚੋਂ ਨਿਕਲਦਾ, ਇਹ ਇਹਦੇ ਨਾਲ ਕਨੈਕਟਡ ਆ। ਤੇ ਪਰ ਇਹ ਜਦੋਂ ਬਾਈਡਨ ਸਾਹਿਬ ਆਏ ਸੀ, ਉਹਨਾਂ ਨੇ ਪਹਿਲਾ ਹੀ ਐਗਜ਼ੀਕਿਊਟਿਵ ਆਰਡਰ ਜੋ ਆਪਣਾ ਪਾਸ ਕੀਤਾ ਸੀ, ਉਹਦੇ ਵਿੱਚ ਇਹਨੂੰ ਕੈਂਸਲ ਕਰਤਾ ਸੀ, ਕਿਉਂਕਿ ਉਹਨਾਂ ਦੀ ਜਿਹੜੇ ਐਨਵਾਇਰਮੈਂਟ ਫਰੈਂਡਲੀ ਲੋਕ ਸੀ, ਉਹਨਾਂ ਨੇ ਇਹਨੂੰ ਇੰਪੋਜ਼ ਕੀਤਾ ਸੀ ਤੇ ਉਹਨਾਂ ਦੀ ਜਿਹੜੀ ਇਲੈਕਸ਼ਨ ਕੈਂਪੇਨ ਸੀ, ਉਹਦੇ ਵਿੱਚ ਉਹਨਾਂ ਨੇ ਵਾਅਦਾ ਕੀਤਾ ਸੀ ਵੀ ਮੈਂ ਇਹਨੂੰ ਕੈਂਸਲ ਕਰਾਂ। ਪਰ ਕਿਉਂਕਿ ਹੁਣ ਟਰੰਪ ਸਾਹਿਬ ਵਾਪਸ ਆ ਗਏ ਨੇ, ਇਹਨਾਂ ਨੇ ਕਿਹਾ ਵੀ ਉਹ ਜਿਹੜੇ ਕੀਸਟੋਨ ਐਕਸਲ ਪਾਈਪਲਾਈਨ ਆ, ਉਹ ਅਮਰੀਕਾ ਲਈ ਦੀ ਇਕਨੋਮੀ ਲਈ ਵਧੀਆ ਹੈ।
ਤੇ ਉਹ ਤੇ ਦੁਬਾਰਾ ਇਹਨੂੰ ਰਿਵਾਈਵ ਕਰਨ ਬਾਰੇ ਉਹਨਾਂ ਨੇ ਕਹਿਤਾ ਵੀ ਕਰਾਂਗੇ, ਤੇ ਇਹ ਵੀ ਇੱਕ ਗੁੱਡ ਸੰਕੇਤ ਵੀ ਆ। ਦੇਖੋ ਜੀ, ਇੱਕ ਉਹੀ ਕਹਿੰਦਾ ਹਰ ਜਿਹੜੇ ਹਵਾ ਗਰਮ ਆਉਂਦੀਆਂ ਵਿੱਚ ਕੋਈ ਨਾ ਕੋਈ ਠੰਡਾ ਹਵਾ ਦਾ ਬੁੱਲਾ ਵੀ ਆ ਹੀ ਜਾਂਦਾ ਵਾ। ਸੋ ਇਹ ਵੀ ਇੱਕ ਵਧੀਆ ਚੀਜ਼ ਆ, ਅਗਰ ਆ ਜਾਏ। ਕੋਈ 4 ਸਾਲ ਤੋਂ ਵੇਟ ਕਰਦੇ, ਕਾਫੀ ਪੈਸਾ ਜਿਹੜਾ ਇਨਵੈਸਟ ਹੋਇਆ ਸੀਗਾ ਮੈਂ ਕੈਨੇਡਾ ਦਾ, ਜੋ ਕਿ ਨੁਕਸਾਨ 'ਚ ਗਿਆ ਸੀ, ਤੇ ਹੋ ਜਾਵੇ ਤਾਂ ਬਹੁਤ ਵਧੀਆ ਜੀ, ਪਰ ਜੇ ਉਹਨਾਂ ਨੇ ਕਿਹਾ ਤਾਂ ਕਰੇ ਦੇਣਾ ਜੀ।
ਤੇ ਅੱਜ ਵਾਸਤੇ ਇਤਨਾ ਹੀ, ਤੇ ਕੱਲ੍ਹ ਨੂੰ ਫਿਰ ਅਸੀਂ ਨਵੀਆਂ ਗੱਲਾਂ ਨਵੀਆਂ ਖਬਰਾਂ ਦੇ ਨਾਲ ਇੱਕ ਵਾਰੀ ਫੇਰ ਰੂਬਰੂ ਹੋਵਾਂਗੇ। ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।